ਹਾਂਜੀ, ਜਿਸ ਤਰੀਕੇ ਨਾਲ ਅੱਜ ਕੱਲ੍ਹ ਹਾਲਾਤ ਆ, ਜਿਸ ਤਰੀਕੇ ਨਾਲ ਸਰਕਾਰਾਂ ਮਜ਼ਦੂਰਾਂ ਨਾਲ ਧੱਕਾ ਕਰ ਰਹੀਆਂ ਔਰ ਮੈਂ ਸਮਝਦਾ ਕਿ ਮਤਲਬ ਵੀ ਇਹ ਹਰ ਇੱਕ ਜਗ੍ਹਾ ਤੇ ਜੋ ਮਜ਼ਦੂਰਾਂ ਨੂੰ ਜਾਗਰਤ ਹੋਣਾ ਚਾਹੀਦਾ ਤੇ ਤਾਂ ਜੋ ਮਜ਼ਦੂਰਾਂ ਦੇ ਹੱਕ ਆ ਜੋ ਜਿਸ ਤਰ੍ਹਾਂ ਬਾਬਾ ਸਾਹਿਬ ਨੇ 43 ਕਿਰਤ ਕਾਨੂੰਨ ਬਣਾਏ ਸੀਗੇ, ਸਰਕਾਰਾਂ ਉਹ ਵੀ ਖਤਮ ਕਰ ਰਹੀਆਂ। ਤਾਂ ਸਾਨੂੰ ਜੇਕਰ ਆਪਣੇ ਹੱਕਾਂ ਦੀ ਰਾਖੀ ਕਰਨੀ ਮਜ਼ਦੂਰਾਂ ਨੇ, ਤਾਂ ਜਿਹੜੇ ਇਹ ਮਜ਼ਦੂਰ ਡੇ ਆ, ਇਹਨਾਂ ਤੋਂ ਵੱਧ ਤੋਂ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਤਾਂ ਜੋ ਮਤਲਬ ਆਪ ਸਾਡੇ ਜੋ ਬਣਦੇ ਹੱਕ ਆ ਉਹ ਅਸੀਂ ਲੈ ਸਕੀਏ। ਜੇ ਜਿਹੜਾ ਦੁਨੀਆ ਭਰ ਦੇ ਵਿੱਚ ਕੋਈ ਕਿਰਤੀ ਬੰਦਾ ਕੰਮ ਕਰ ਰਿਹਾ, ਮਜ਼ਦੂਰ ਕੰਮ ਕਰਦਾ, ਤਾਂ ਉਹਨਾਂ ਨੂੰ ਜੋ ਉਹਨਾਂ ਦੀ ਜਿਹੜੀ ਮਜ਼ਦੂਰੀ ਆ, ਜਿਸ ਤਰੀਕੇ ਨਾਲ ਇੱਕ ਕਹਾਵਤ ਵੀ ਆ ਕਿ ਮਜ਼ਦੂਰ ਨੂੰ ਉਹਦੇ ਕਮੀਜ਼ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਜ਼ਦੂਰੀ ਮਿਲ ਜਾਣੀ ਚਾਹੀਦੀ ਆ। ਤਾਂ ਮੈਂ ਮਜ਼ਦੂਰ ਸਮਾਜ ਨੂੰ ਇਹ ਗੱਲ ਕਹਿੰਦਾ ਵੀ ਸਾਰਿਆਂ ਨੂੰ ਵੀ ਇਹੀ ਕਹਿਣਾ ਵੀ ਮਜ਼ਦੂਰ ਨੂੰ ਜਿਹੜੀ ਮਜ਼ਦੂਰੀ ਆ ਉਹ ਟਾਈਮ ਸਿਰ ਮਿਲਣੀ ਚਾਹੀਦੀ ਹੈ ਜੀ। ਉਹਨਾਂ ਨੂੰ ਆਪਣੇ ਹੱਕਾਂ ਦਾ ਲੜਨਾ ਚਾਹੀਦਾ।
ਅੱਜ ਦੇ ਦਿਨ ਇਹ ਮਈ ਦਿਵਸ ਨੂੰ ਸਾਡੇ ਸਾਰੇ ਹੀ ਸਾਥੀਆਂ ਨੇ ਸਫਾਈ ਸੇਵਕ ਯੂਨੀਅਨ ਵੱਲੋਂ ਬੜੀ ਹੀ ਸ਼ਰਧਾ ਪੂਰਵਕ ਫੁੱਲ ਅਰਪਣ ਕੀਤੇ ਨੇ ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਇਹ 12 ਘੰਟਿਆਂ ਤੋਂ ਜੋ ਲੇਬਰ ਲੋਕ ਕਰਦੇ ਸੀ, 12 ਘੰਟੇ ਦਿਹਾੜੀ ਕਰਦੇ ਸੀ, ਉਸ ਨੂੰ 8 ਘੰਟਿਆਂ ਦੇ ਵਿੱਚ ਤਬਦੀਲ ਕਰਵਾਇਆ। ਅੱਜ ਉਹਨਾਂ ਸਾਰੇ ਸ਼ਹੀਦਾਂ ਨੂੰ ਸਾਡੇ ਸਾਰੇ ਹੀ ਸਾਥੀਆਂ ਵੱਲੋਂ ਫੁੱਲ ਅਰਪਣ ਕੀਤੇ ਗਏ ਨੇ। ਤੇ ਮੈਂ ਚਾਹੁੰਦਾ ਸਾਰੇ ਸ਼ਹਿਰ ਨੂੰ ਤੁਹਾਡੇ ਮੀਡੀਆ ਦੇ ਜ਼ਰੀਏ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਜਾਵੇ ਕਿ ਜਿਹੜਾ ਅੱਜ ਦਾ ਇਹ ਲੇਬਰ ਡੇ ਹੈ, ਸਾਰੇ ਹੀ ਸਾਥੀਆਂ ਨੂੰ, ਮਜ਼ਦੂਰ ਸਾਥੀਆਂ ਨੂੰ ਇਹ ਲੇਬਰ ਡੇ ਮਨਾਉਣਾ ਚਾਹੀਦਾ ਹੈ, ਅੱਗੇ ਆਉਣਾ ਚਾਹੀਦਾ ਆਪਣੇ ਹੱਕਾਂ ਦੀ ਖਾਤਰ, ਆਪਣੇ ਹੱਕਾਂ ਦੀ ਖਾਤਰ ਲੜਨਾ ਚਾਹੀਦਾ ਹੈ, ਕਿਉਂਕਿ ਸਰਕਾਰਾਂ ਦੁਬਾਰਾ ਫੇਰ ਇਹ ਚਾਹੁੰਦੀਆਂ ਨੇ ਕਿ ਇਹ ਜੋ ਮਜ਼ਦੂਰ ਨੇ 12 ਘੰਟੇ ਫੇਰ ਕੰਮ ਕਰਨ, ਪਰ ਜਿਹੜੀ ਸਾਡੀ ਲੜਾਈ ਹੈ ਉਹ ਲੜਾਈ ਇਹ ਹੈ ਕਿ ਅਸੀਂ 12 ਘੰਟੇ ਕੰਮ ਨਹੀਂ ਕਰਨਾ, 8 ਘੰਟਿਆਂ ਤੋਂ ਵੀ ਘਟਾ ਕੇ ਸਾਡੇ ਕੰਮ ਆ ਜਿਹੜੇ ਡਿਊਟੀ ਆ ਜਿਹੜੀ 6 ਘੰਟੇ ਕੀਤੀ ਜਾਵੇ। ਇਹੀ ਸਾਡੀ ਲੜਾਈ ਹੈ।
ਅੱਜ ਦੇ ਦਿਨ ਦੇ ਉੱਤੇ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਜਿਹੜੇ ਹਿਸਾਬ ਨਾਲ ਮਸ਼ੀਨੀਕਰਨ ਦਾ ਵਿਕਾਸ ਹੋਇਆ ਹੈ, ਇਹਦਾ ਮਜ਼ਦੂਰਾਂ ਨੂੰ ਫਾਇਦਾ ਫੇਰ ਹੀ ਹੈ ਜੇ ਕਿਰਤ ਦਿਨ ਛੋਟਾ ਕੀਤਾ ਜਾਵੇ। ਸਾਡੀ ਜਿਹੜੀ ਲੜਾਈ ਹੈਗੀ, ਅਸੀਂ ਕੋਈ ਮਸ਼ੀਨੀਕਰਨ ਦੇ ਖਿਲਾਫ ਨਹੀਂ। ਅਸੀਂ ਕਹਿਣਾ ਕਿ ਉਹਨਾਂ ਮਸ਼ੀਨੀਕਰਨ ਦੇ ਉੱਤੇ, ਮਸ਼ੀਨਾਂ ਦੇ ਉੱਤੇ ਜਿੰਨਾ ਟਾਈਮ ਚੰਦ ਪੂੰਜੀਪਤੀਆਂ ਦਾ ਕਬਜ਼ਾ ਰਹੂਗਾ, ਚੰਦ ਮਾਲਕਾਂ ਦੇ ਨਜ਼ਰੀਏ ਤੋਂ ਮਤਲਬ ਸਮਾਜ ਆਪਦੀ ਦਿਸ਼ਾ ਤੈਅ ਕਰੂਗਾ, ਉਹਨਾਂ ਦਾ ਜਿਹੜਾ ਹੱਲ ਹੈਗਾ ਉਹ ਮੌਜੂਦਾ ਸੰਕਟ ਦਾ ਹੱਲ ਮੰਨ ਲਓ ਕੰਮ ਇਹਨੂੰ ਕੱਢ ਕੇ ਕਰਦੇ ਨੇ। ਅਸੀਂ ਸਾਡਾ ਸੰਕਟ ਦਾ ਹੱਲ ਕੰਮ ਦੇ ਘੰਟੇ ਘਟਾ ਕੇ ਕਰਨਾ ਚਾਹੁੰਦੇ ਹਾਂ ਵੀ ਕੰਮ ਦੇ ਘੰਟੇ ਘਟਾ ਕੇ ਹੀ ਇੱਕ ਕਿਰਤ ਪੱਖੀ, ਇੱਕ ਲੋਕ ਪੱਖੀ ਸਮਾਜ ਦੀ ਸਿਰਜਣਾ ਕੀਤੀ ਜਾ ਸਕਦੀ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਅੱਜ ਦੇ ਦਿਨ?
ਅੱਜ ਦੇ ਦਿਨ ਦੇ ਉੱਤੇ ਅਸੀਂ ਇਹੀ ਸੁਨੇਹਾ ਦੇਵਾਂਗੇ ਵੀ ਇੱਕ ਤਾਂ ਸਾਰੇ ਕਾਮਿਆਂ ਨੂੰ ਉਹਨਾਂ ਦੇ ਜਿਹੜੇ ਮਿਹਨਤਾਂ ਦਾ ਭੁਗਤਾਨ ਹੈ, ਉਹ ਉਹਨਾਂ ਦਾ ਜਿਵੇਂ ਲੈਨਨ ਨੇ ਕਿਹਾ, ਮੁੜਕਾ ਸੁੱਕਣ ਤੋਂ ਪਹਿਲਾਂ ਹਰੇਕ ਕਿਰਤੀ ਨੂੰ ਉਹਦਾ ਮਿਹਨਤਾਨਾ ਮਿਲੇ ਤੇ ਦੂਜਾ ਕੰਮ ਦੇ ਘੰਟੇ ਵੀ ਘਟਾਏ ਜਾਣ ਤੇ ਅੱਜ ਮਹਿੰਗਾਈ ਦੇ ਹਿਸਾਬ ਨਾਲ ਘੱਟੋ ਘੱਟ ਹਰੇਕ ਕਾਮੇ ਨੂੰ, ਅਨਟ੍ਰੇਨਡ ਕਾਮੇ ਨੂੰ ਘੱਟੋ ਘੱਟ 30,000 ਰੁਪਇਆ ਮਹੀਨਾ ਉਜਰਤ ਦਿੱਤੀ ਜਾਵੇ ਤੇ ਅਰਧ ਸਕਿਲਡ ਕਾਮੇ ਨੂੰ ਘੱਟੋ ਘੱਟ 40,000 ਰੁਪਇਆ ਤੇ ਪੂਰੇ ਟ੍ਰੇਨਡ ਕਾਮੇ ਨੂੰ ਘੱਟੋ ਘੱਟ 60,000 ਰੁਪਇਆ ਉਜਰਤ ਉਹਦਾ ਕਾਨੂੰਨ ਬਣੇ।